ਮਾਨਸ ਕੀ ਗਤ ਏਹੀ, ਕੋਟ ਅਪਰਾਧ ਹਮਾਰੇ ਖੰਡੋ। ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਘਨ ਹਰ ਬੂੰਦ ਬਸੁ ਮਾਵਲ, ਕੁਸਮ ਬਸੰਤ ਗਨੰਤ ਨ ਆਵੇ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗਤ ਰੰਗ ਅੰਤ ਕੋ ਪਾਵੇ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਧੰਨ ਧੰਨ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਭੰਨਣ ਘੜਨ ਸਮਰੱਥ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਧਾਰਨਾ ਰੂਪ ਵਿੱਚ ਸ਼ਬਦ ਕੀਰਤਨ ਗੁਰਮੁਖ ਪਿਆਰਿਆਂ ਪਾਸੋਂ ਬਹੁਤ ਮਿੱਠੀਆਂ ਆਵਾਜ਼ਾਂ ਵਿੱਚ ਸਰਵਣ ਕਰ ਰਹੇ ਸੋ। ਔਰ ਸਾਧ ਸੰਗਤ, ਬੜੀ ਖੁਸ਼ੀ ਹੁੰਦੀ ਹੈ ਜਦੋਂ ਯੰਗ ਏਜ ਵਿੱਚ ਇਹ ਬੱਚੇ ਗੁਰੂ ਦੀ ਉਸਤਤ ਵਡਿਆਈ ਆਪਾਂ ਨੂੰ ਸੁਣਾਉਂਦੇ ਨੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਕੌਮ ਦਾ ਉੱਜਲ ਭਵਿੱਖ ਹਨ। ਬਹੁਤ ਹੀ ਪਿਆਰ ਦੇ ਨਾਲ ਗੁਰੂ ਘਰ ਦੀ ਉਸਤਤ ਵਡਿਆਈ ਤੁਹਾਨੂੰ ਸਰਵਣ ਕਰਵਾ ਰਹੇ ਸਨ। ਸਤਿਗੁਰੂ ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ, ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਇੱਕ ਵਾਰ ਸਾਰੀ ਸੰਗਤ ਲਵਾਓ ਹਾਜ਼ਰੀ, ਅਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਹਾਡੀ ਆਵਾਜ਼ ਨਹੀਂ ਆਈ, ਗੱਜ ਕੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਾਂ ਇਹਨਾਂ ਦੀਵਾਨਾਂ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਆਪਾਂ ਇੱਥੇ ਕਰਨ ਕੀ ਆਏ ਹਾਂ। ਮਕਸਦ ਪਤਾ ਹੋਣਾ ਚਾਹੀਦਾ। ਜਿਸ ਕੰਮ ਦਾ ਮਕਸਦ ਨਾ ਪਤਾ ਹੋਵੇ, ਉਹਦੇ ਵਿੱਚੋਂ ਕੋਈ ਲਾਭ ਜਾਂ ਬੈਨੀਫਿਟ ਨਹੀਂ ਹੁੰਦਾ। ਜਿਹੜੇ ਬੰਦੇ ਨੂੰ ਆਪਣੀ ਮੰਜ਼ਿਲ ਯਾਦ ਨਾ ਹੋਵੇ ਮੈਂ ਕਿੱਥੇ ਜਾਣਾ ਹੈ, ਉਹਦਾ ਸੈਂਕੜੇ ਜਾਂ ਹਜ਼ਾਰਾਂ ਮੀਲ ਡਰਾਈਵ ਕੀਤਾ ਹੋਇਆ ਸਮਾਂ ਵਿਅਰਥ ਜਾਂਦਾ ਹੈ। ਇਸ ਲਈ ਘਰੋਂ ਚੱਲਣ ਲੱਗਿਆਂ ਤੁਹਾਨੂੰ ਪਤਾ ਹੁੰਦਾ ਹੈ ਕਿ ਮੈਂ ਕਿੱਥੇ ਜਾਣਾ ਹੈ। ਕੋਈ ਵੀ ਬੰਦਾ ਮੰਜ਼ਿਲ ਨਹੀਂ ਭਟਕਦਾ ਕਦੇ, ਰਸਤਾ ਭਟਕਦਾ ਹੈ।
ਆਪਾਂ ਨੂੰ ਮੰਜ਼ਿਲ ਵੀ ਯਾਦ ਹੋਣੀ ਚਾਹੀਦੀ ਹੈ ਔਰ ਰਸਤੇ ਜਾਂਦਿਆਂ ਰਾਹ ਵੀ ਯਾਦ ਹੋਣਾ ਚਾਹੀਦਾ ਹੈ ਕਿ ਇਸ ਰਸਤੇ ਤੇ ਆਪਾਂ ਤੁਰਨਾ ਕਿਵੇਂ ਆ, ਕਿਵੇਂ ਗੁਰੂ ਤੱਕ ਪਹੁੰਚਣਾ, ਆਪਾਂ ਕਰਨ ਕੀ ਆਏ ਹਾਂ। ਆਪਣਾ ਧਿਆਨ ਇਕੱਲਾ ਲੰਗਰ ਵੱਲ ਨਹੀਂ ਹੋਣਾ ਚਾਹੀਦਾ। ਇੱਕ ਚੀਜ਼ ਧਿਆਨ ਨਾਲ ਸੁਣਿਓ, ਜਦੋਂ ਬੱਚੇ ਨੂੰ ਆਪਾਂ ਸਕੂਲੇ ਪੜ੍ਹਨ ਪਾਉਂਦੇ ਆ, ਉਹਦੇ ਬੈਗ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਤੁਸੀਂ ਸਾਰੇ ਗ੍ਰਸਤੀ ਬੈਠੇ ਹੋ, ਆਪਣੇ ਸਾਰਿਆਂ ਦੇ ਬੱਚੇ ਪੜ੍ਹਦੇ ਨੇ। ਬੱਚੇ ਦੇ ਬੈਗ ਵਿੱਚ ਦੋ ਚੀਜ਼ਾਂ ਪਾਈਆਂ ਜਾਂਦੀਆਂ ਨੇ, ਇੱਕ ਪੜ੍ਹਨ ਵਾਸਤੇ ਕਿਤਾਬਾਂ, ਬੁੱਕਸ, ਨੋਟਸ ਬੁੱਕ, ਔਰ ਦੂਜਾ ਉਹਦੇ ਬੈਗ ਵਿੱਚ ਇੱਕ ਚੀਜ਼ ਮਾਂ ਰੋਜ਼ ਪਾਉਂਦੀ ਹੈ, ਉਹ ਕੀ ਹੈ? ਪਰੌਂਠੀ ਤਿਆਰ ਕਰਕੇ ਟਿਫਨ। ਹਰ ਰੋਜ਼ ਘਰ ਪਰਿਵਾਰ ਵਾਲਿਆਂ ਨੂੰ, ਮਾਂ ਨੂੰ ਇੱਕੋ ਗੱਲ ਯਾਦ ਹੁੰਦੀ ਹੈ ਵੀ ਟਿਫਨ ਪਾ ਲਿਆ ਰੋਟੀ ਵਾਲਾ, ਟਿਫਨ ਪਾਉਂਦੇ ਹੋ ਨਾ। ਬੱਚੇ ਦੀ ਪਰੌਂਠੀ ਤਿਆਰ ਕਰਕੇ ਬੈਗ ਵਿੱਚ ਕੀ ਪਾਇਆ ਜਾਂਦਾ? ਟਿਫਨ। ਕਿ ਬੈਗ ਵਿੱਚ ਪਰੌਂਠੀ ਤਿਆਰ ਕਰਕੇ ਪਰੌਂਠਾ ਬਣਾ ਕੇ ਬੱਚੇ ਨੂੰ ਪਾ ਦਿੱਤਾ। ਦੋ ਚੀਜ਼ਾਂ ਬੱਚੇ ਦੇ ਬੈਗ ਵਿੱਚ ਨੇ, ਪੜ੍ਹਨ ਵਾਸਤੇ ਕਿਤਾਬਾਂ, ਖਾਣ ਵਾਸਤੇ ਪਰੌਂਠੀ। ਔਰ ਜਦੋਂ ਬੱਚਾ ਸਕੂਲ ਤੋਂ ਵਾਪਸ ਆਉਂਦਾ ਪੜ੍ਹ ਕੇ, ਤੇ ਮਾਂ ਪੁੱਛਦੀ ਹੈ, ਬੇਟੇ ਅੱਜ ਸਕੂਲ ਵਿੱਚ ਕੀ ਪੜ੍ਹਿਆ, ਅੱਜ ਤੈਨੂੰ ਕੀ ਪੜ੍ਹਾਇਆ, ਅੱਜ ਮੈਡਮਾਂ ਨੇ ਕੀ ਕਰਾਇਆ? ਤਾਂ ਉਦੋਂ ਜੇ ਬੱਚਾ ਇਹ ਗੱਲ ਕਵੇ ਕਿ ਮਾਂ ਪਰੌਂਠੀ ਬਹੁਤ ਸਵਾਦ ਸੀ, ਜਿਹੜਾ ਪਰੌਂਠਾ ਤੂੰ ਬਣਾ ਕੇ ਘੱਲਿਆ, ਆਲੂ ਵਾਲਾ, ਪਨੀਰ ਵਾਲਾ, ਉਹ ਪਰੌਂਠੀ ਬਹੁਤ ਸਵਾਦ ਸੀ, ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ ਪਰ ਪਰੌਂਠੀ ਸਵਾਦ ਸੀ, ਉਹ ਖਾ ਕੇ ਵਾਪਸ ਆ ਗਿਆ ਸਕੂਲ ਤੋਂ। ਦੂਜੇ ਦਿਨ ਮਾਂ ਫਿਰ ਪੁੱਛੇਗੀ, ਬੇਟੇ ਕੀ ਪੜ੍ਹ ਕੇ ਆਏ ਹੋ? ਤੇ ਬੱਚਾ ਕਹੇ, ਮਾਂ ਅੱਜ ਪਰੌਂਠਾ ਬਹੁਤ ਸਵਾਦ ਸੀ। ਇੱਕ ਦਿਨ, ਦੋ ਦਿਨ, ਚਾਰ ਦਿਨ ਮਾਂ ਪਿਓ ਬਰਦਾਸ਼ਤ ਕਰਨਗੇ, ਪੰਜਵੇਂ ਦਿਨ ਜਾ ਕੇ ਸਕੂਲੇ ਪੁੱਛਣਗੇ ਵੀ ਇਹਨੂੰ ਪੜ੍ਹਾਉਂਦੇ ਕੀ ਹੋ, ਇਹ ਰੋਜ਼ ਟਿਫਨ ਦਾ ਪਰੌਂਠਾ ਖਾ ਕੇ ਚਲਿਆ ਜਾਂਦਾ, ਪੜ੍ਹਾਈ ਬਾਰੇ ਕੁਝ ਨਹੀਂ ਦੱਸਦਾ, ਨਾ ਕੋਈ ਹੋਮਵਰਕ ਨਾ ਕੋਈ ਪੜ੍ਹਾਈ। ਇਹਨੂੰ ਸਕੂਲੇ ਜਾ ਕੇ ਤੁਸੀਂ ਪੁੱਛੋਗੇ ਇਹਨੂੰ ਪੜ੍ਹਾਉਂਦੇ ਕੀ ਹੋ? ਕਿਉਂਕਿ ਉਹ ਪਰੌਂਠੀ ਇਸ ਵਾਸਤੇ ਪਾਈ ਜਾਂਦੀ ਹੈ ਬੱਚੇ ਨੂੰ ਫਿਜ਼ੀਕਲੀ, ਸਰੀਰਕ ਤੌਰ ਤੇ ਉਹਦੀ ਐਨਰਜੀ ਮਿਲੇ, ਤਾਕਤ ਮਿਲੇ, ਪਰ ਕਿਤਾਬਾਂ ਉਹਨੂੰ ਪਾ ਕੇ ਬੈਗ ਵਿੱਚ ਇਸ ਲਈ ਸਕੂਲ ਘੱਲਿਆ ਜਾਂਦਾ ਉਹ ਪੜ੍ਹਾਈ ਕਰੇ। ਸਕੂਲੇ ਬੱਚੇ ਦਾ ਜਾਣਾ ਮਕਸਦ ਪੜ੍ਹਾਈ ਕਰਨੀ ਹੈ, ਪਰੌਂਠੀ ਖਾਣੀ ਨਹੀਂ। ਉਹ ਤਾਂ ਘਰ ਵਿੱਚ ਦਿਨੇ ਵੀ ਕੁਝ ਨਾ ਕੁਝ ਖਾਂਦਾ। ਕੋਈ ਬੱਚਾ ਰੋਜ਼ ਪਰੌਂਠੀ ਖਾ ਕੇ ਮੁੜ ਆਵੇ ਤੇ ਕਵੇ ਬੜਾ ਸਵਾਦ ਹੈ ਔਰ ਪੜ੍ਹਾਈ ਨਾ ਕਰੇ, ਪੇਰੈਂਟਸ ਜਾ ਕੇ ਸਕੂਲੇ ਪੁੱਛਦੇ ਨੇ ਜੀ ਇਹਨੂੰ ਕੀ ਪੜ੍ਹਾਉਂਦੇ ਹੋ? ਸਾਧ ਸੰਗਤ ਯਾਦ ਰੱਖਿਓ, ਆਪਣੇ ਵੀ ਬੈਗ ਵਿੱਚ ਦੋ ਚੀਜ਼ਾਂ ਨੇ, ਇੱਕ ਗੁਰੂ ਦਾ ਉਪਦੇਸ਼ ਗੁਰਦੁਆਰੇ ਸਿੱਖਣ ਆਈਦਾ ਤੇ ਦੂਜਾ ਗੁਰੂ ਕਾ ਲੰਗਰ ਹੈ। ਕਿਤੇ ਇਹ ਨਾ ਹੋਵੇ ਆਪਾਂ ਇਹੀਓ ਗੱਲਾਂ ਕਰਦੇ ਰਹੀਏ ਵੀ ਮਟਰ ਪਨੀਰ ਬੜਾ ਸਵਾਦ ਸੀ, ਔਰ ਕਈ ਵਾਰ ਜਾ ਕੇ ਬਾਹਰ ਬੀਬੀਆਂ ਇਹ ਪੁੱਛਦੀਆਂ ਤੈਨੂੰ ਖੀਰ ਮਿਲੀ ਹੈ? ਅੱਛਾ, ਮੇਰੇ ਤੱਕ ਤਾਂ ਆਇਆ ਹੀ ਨਹੀਂ ਖੀਰ ਵਾਲਾ, ਜਲੇਬੀ ਵਾਲਾ ਸਾਡੇ ਵੱਲ ਆਇਆ ਹੀ ਨਹੀਂ। ਅੱਛਾ, ਤੈਨੂੰ ਵੀ ਬ੍ਰੈਡ ਪਕੌੜੇ ਮਿਲੇ, ਸਾਡੇ ਵੱਲ ਬ੍ਰੈਡ ਪਕੌੜਿਆਂ ਵਾਲਾ ਹੀ ਨਹੀਂ ਆਇਆ। ਇਹ ਚੀਜ਼ਾਂ ਆਪਾਂ ਗੱਲਾਂ ਹੀ ਨਾ ਕਰਦੇ ਰਹਿ ਜਾਈਏ ਵੀ ਸਾਨੂੰ ਬ੍ਰੈਡ ਪਕੌੜੇ ਨਹੀਂ ਮਿਲੇ ਜੀ, ਸਾਡੇ ਬ੍ਰੈਡ ਪਕੌੜੇ ਸਵਾਦ ਬਹੁਤ ਸੀ, ਪਨੀਰ ਬਹੁਤ ਸਵਾਦ ਸੀ। ਭੋਜਨ ਆਪਣੇ ਵਾਸਤੇ ਬਣਾਇਆ, ਪਰ ਮੇਨ ਮਕਸਦ ਜਿਵੇਂ ਬੱਚੇ ਦਾ ਸਕੂਲੇ ਜਾਣਾ ਮਕਸਦ ਪੜ੍ਹਾਈ ਕਰਨਾ ਹੈ, ਏਦਾਂ ਸਿੱਖ ਦਾ ਗੁਰਦੁਆਰੇ ਸਮਾਗਮ ਵਿੱਚ ਆਉਣਾ ਗੁਰੂ ਦੀ ਮੱਤ ਸਿੱਖਣਾ ਕੰਮ। ਜੇ ਆਪਾਂ ਕੋਈ ਗੁਰੂ ਦੀ ਮੱਤ, ਗੁਰੂ ਦੀ ਗੱਲ ਨਾ ਸਿੱਖ ਕੇ ਗਏ, ਫਿਰ ਖਾਧਾ ਹੋਇਆ ਭੋਜਨ ਵਿਅਰਥ। ਏਦਾਂ ਸਾਧ ਸੰਗਤ ਆਪਣਾ ਮੇਨ ਮਕਸਦ ਇੱਕੋ ਹੀ ਹੈ ਇਹਨਾਂ ਦੀਵਾਨਾਂ ਵਿੱਚ, ਕੋਈ ਨਾ ਕੋਈ ਗੱਲ ਆਪਾਂ ਸਿੱਖ ਕੇ ਜਾਣੀ ਹੈ, ਕੋਈ ਨਾ ਕੋਈ ਗੁਰੂ ਦਾ ਉਪਦੇਸ਼ ਆਪਾਂ ਮਨ ਹਿਰਦੇ ਮੱਤ ਦੇ ਪੱਲੇ ਵਿੱਚ ਬੰਨ੍ਹ ਕੇ ਜਾਣਾ। ਸੋ ਆਓ ਆਪਾਂ ਪਿਆਰ ਨਾਲ ਗੁਰੂ ਦੇ ਉਪਦੇਸ਼ ਨਾਲ ਜੁੜੀਏ। ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ, ਮਿਲ ਕੇ ਪਿਆਰ ਨਾਲ ਕਹੀਏ ਸਾਰੇ, ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਤੁਸੀਂ ਪਕੌੜੇ ਖਾ ਲਏ ਸਾਰਿਆਂ ਨੇ? ਖਾਧੇ ਨੇ? ਚਾਹ ਚੂਹ ਪੀਤੀ ਹੈ? ਹੁਣ ਤਕੜੇ ਹੋ ਕੇ ਬੋਲੋ, ਮਿਲ ਕੇ ਹਾਜ਼ਰੀ ਲਾਓ, ਆਖੋ ਸਾਰੇ ਪਿਆਰ ਨਾਲ, ਤੇਰੀ ਉਪਮਾ ਤੋਹੇ ਵਣ ਆਵੇ, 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 ਤੇਰੀ ਉਪਮਾ ਤੋਹੇ ਵਣ, ਵਾਹ ਵਾਹ, ਤੇਰੀ ਉਪਮਾ ਤੋਹੇ ਵਣ, ਗੱਜ ਕੇ ਤੇਰੀ ਉਪਮਾ ਤੋਹੇ ਵਣ, ਤੇਰੀ ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੱਜ ਕੇ ਭੱਲੇ ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਭੱਲੇ ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ ਵਣ, ਗੱਜ ਕੇ ਭੈਣੋ ਗੱਜ ਕੇ। ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਭਲੇ। ਤੇਰੀ ਉਪਮਾ ਤੋਏ ਬਣ ਆਵੇ, ਤੇਰੀ ਉਪਮਾ ਤੋਏ ਬਣ ਆਵੇ, ਤੇਰੀ ਉਪਮਾ ਤੋਏ ਬਣ, ਤੇਰੀ ਉਪਮਾ ਤੋਏ। ਆਖੋ ਸਤਨਾਮ ਸ੍ਰੀ, ਫਿਰ ਆਖੋ ਗੱਜ ਕੇ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਭੱਟਾਂ ਨੇ ਲਿਖਿਆ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਕਹਿੰਦੇ ਹੇ ਗੁਰੂ ਅਮਰਦਾਸ ਮਹਾਰਾਜ, ਆਪ ਨਿਰੰਕਾਰ ਨੇ ਤੁਹਾਡਾ ਆਕਾਰ ਧਾਰ ਕੇ ਸੰਸਾਰ ਵਿੱਚ ਜਨਮ ਲਿਆ। ਹੁਣ ਸੁਣਿਓ ਧਿਆਨ ਨਾਲ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਸੀਨੀਅਰਟੀ ਨਹੀਂ ਹੈ, ਕੋਈ ਰਿਜ਼ਰਵੇਸ਼ਨ ਨਹੀਂ। ਦੋ ਚੀਜ਼ਾਂ ਇੱਥੇ ਬਿਲਕੁਲ ਰੱਦ ਨੇ। ਇਸ ਗੱਲ ਦਾ ਕੋਈ ਮਾਣ ਨਹੀਂ ਵੇ ਕੋਈ ਬੰਦਾ ਕਹੇ ਮੈਂ ਵੀਹ ਸਾਲ ਤੋਂ ਸੇਵਾ ਕਰ ਰਿਹਾ, ਇਹ ਗੱਦੀ ਮੈਨੂੰ ਮਿਲਣੀ ਚਾਹੀਦੀ। ਇਸ ਗੱਲ ਦੀ ਕੋਈ ਸੀਨੀਅਰਟੀ ਜਾਂ ਕੋਈ ਰਿਜ਼ਰਵੇਸ਼ਨ ਨਹੀਂ ਹੈ ਕਿ ਇਹ ਸਾਡੇ ਪਿਓ ਦੀ ਗੱਦੀ ਹੈ ਤੇ ਹੁਣ ਪੁੱਤ ਨੂੰ ਮਿਲਣੀ ਚਾਹੀਦੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਇਹ ਦੋਏ ਚੀਜ਼ਾਂ ਰੱਦ ਕੀਤੀਆਂ ਗਈਆਂ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸੁਪੁੱਤਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਨ ਤਪਸਵੀ ਨੇ, ਪਰ ਸਾਧ ਸੰਗਤ ਗੁਰਤਾ ਗੱਦੀ ਪੁੱਤਰ ਨੂੰ ਨਹੀਂ, ਗੁਰਤਾ ਗੱਦੀ ਸੇਵਕ ਨੂੰ ਦਿੱਤੀ। ਕਿਉਂ? ਦੁਨੀਆ ਵਿੱਚ ਇਹ ਚੀਜ਼ ਦੱਸਣੀ ਸੀ ਭਾਈ ਇਹ ਨਿਰੰਕਾਰ ਦੇ ਘਰ ਦਾ ਉਹ ਤਖਤ, ਉਹ ਗੱਦੀ ਹੈ ਜਿਹਦੇ ਉੱਤੇ ਕਿਸੇ ਦੀ ਰਿਜ਼ਰਵੇਸ਼ਨ ਦਾ ਅਧਿਕਾਰ ਨਹੀਂ ਹੈ ਕਿ ਪਿਓ ਤੋਂ ਬਾਅਦ ਪੁੱਤਰ ਬੈਠੇ। ਮਹਾਨ ਤਪਸਵੀ ਨੇ ਬਾਬਾ ਸ਼੍ਰੀ ਚੰਦ ਸਾਹਿਬ, ਪਰ ਗੁਰਤਾ ਗੱਦੀ ਸੇਵਕ ਨੂੰ। ਔਰ ਫਿਰ ਸਾਧ ਸੰਗਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਵੀਹ ਵੀਹ ਸਾਲ ਤੋਂ ਸਿੱਖ ਰਹਿ ਰਹੇ ਨੇ।
ਬਾਬਾ ਬੁੱਢਾ ਸਾਹਿਬ ਵੀਹਾਂ ਸਾਲਾਂ ਤੋਂ ਸੇਵਾ ਕਰ ਰਹੇ ਨੇ, ਪਰ ਗੁਰਤਾ ਗੱਦੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੂੰ ਸੱਤ ਸਾਲ ਸੇਵਾ ਕਰਨ ਤੋਂ ਬਾਅਦ ਮਿਲ ਗਈ। ਕਿਉਂ? ਇੱਥੇ ਕੋਈ ਰਿਜ਼ਰਵੇਸ਼ਨ ਨਹੀਂ ਕਿ ਕੋਈ ਬੰਦਾ ਜੀ ਵੀਹ ਸਾਲ ਤੋਂ ਸੰਨੀ ਸੀਨੀਅਰ ਹੋ ਗਿਆ, ਸੀਨੀਅਰਟੀ ਹੈ ਉਹਦੀ, ਉਹਨੂੰ ਵੀਹ ਸਾਲ ਹੋ ਗਏ, ਗੱਦੀ ਮਿਲਣੀ ਚਾਹੀਦੀ ਹੈ। ਇੱਕੋ ਚੀਜ਼ ਰੱਖੀ ਗਈ, ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੇ ਉੱਪਰ ਕੀਤਾ ਭਾਰ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਸਿੱਖੀ ਬੁੱਝਣੀ ਪੈਂਦੀ ਹੈ। ਸਾਧ ਸੰਗਤ, ਜੇ ਕੋਈ ਬੁੱਝ ਨਾ ਸਕੇ ਉਹ ਗੁਰੂ ਨੂੰ ਪਾ ਨਹੀਂ ਸਕਿਆ। ਔਰ ਬੁੱਝਣ ਦਾ ਭਾਵ ਇੱਕੋ ਹੀ ਹੈ, ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਤ ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਰਹੇ। ਪੰਦਰਾਂ ਸੌ ਬੱਤੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਸੱਤ ਸਾਲ ਸੇਵਾ ਕੀਤੀ ਭਾਈ ਲਹਿਣਾ ਜੀ ਨੇ। ਔਰ ਸੱਤਾਂ ਸਾਲਾਂ ਵਿੱਚ ਇਤਿਹਾਸ ਕਹਿੰਦਾ ਇੱਕੀ ਵਾਰ ਪ੍ਰੀਖਿਆ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਭਾਈ ਲਹਿਣਾ ਕਿੱਥੇ ਖੜੇ? ਇੱਕੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪ੍ਰੀਖਿਆ ਲਈ ਔਰ ਉਹ ਪੇਪਰ ਭਾਈ ਲਹਿਣੇ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਏ ਜਿਹੜੇ ਪੇਪਰ ਇੰਨੇ ਬਰੀਕ ਸਨ, ਜਿਹੜਾ ਸਬਜੈਕਟ ਕਰਾਇਆ ਵੀ ਨਹੀਂ ਸੀ ਉਹਦੀ ਵੀ ਪ੍ਰੀਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਈ। ਜਿਸ ਦਿਨ ਪਹਿਲੇ ਦਿਨ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਸ਼ਰਨ ਵਿੱਚ ਆਏ, ਉਦਣ ਸਾਧ ਸੰਗਤ ਦੋ ਚੀਜ਼ਾਂ ਭੇਟਾ ਦੇ ਰੂਪ ਵਿੱਚ ਲੈ ਕੇ ਆਏ। ਤੁਸੀਂ ਬੈਠੇ ਹੋ, ਹਰ ਸਿੱਖ ਨੇ ਮੱਥਾ ਟੇਕਣ ਲੱਗਿਆਂ ਭੇਟਾ ਚੜਾਈ ਹੈ, ਪਰ ਯਾਦ ਰੱਖਿਓ ਇਹ ਗੁਰਦੁਆਰੇ ਦੀ ਭੇਟਾ ਹੈ, ਗੁਰੂ ਦੀ ਭੇਟਾ ਕੀ ਹੈ ਉਹ ਵੀ ਆਪਾਂ ਸਮਝਣੀ। ਗੁਰਦੁਆਰੇ ਦੀ ਭੇਟਾ ਮਾਇਆ ਜਾਂ ਪਦਾਰਥ ਹੋ ਸਕਦੇ ਨੇ, ਗੁਰੂ ਦੀ ਭੇਟਾ ਇੱਕੋ ਹੀ ਹੈ। ਸਿੱਖਾ ਚਿੱਤ ਵਿੱਚ ਭਾਵਨਾ, ਪ੍ਰੇਮ ਤੇ ਭਾਉ ਲੈ ਕੇ ਆਈ, ਜਿੱਦਣ ਤੇਰੇ ਚਿੱਤ ਵਿੱਚ ਭਾਉ, ਭਾਵਨਾ, ਪ੍ਰੇਮ, ਸ਼ਰਧਾ ਹੋਏਗੀ, ਉਦਣ ਤੂੰ ਗੁਰੂ ਨੂੰ ਰਿਝਾ ਸਕੇਗਾ। ਗੁਰਦੁਆਰੇ ਦੀ ਇੱਕੋ ਭੇਟਾ ਜਿਹੜੀ ਰੋਜ਼ ਪੜ੍ਹਾਈ ਜਾਂਦੀ, ਗੁਰਦੁਆਰੇ ਲਾਏ ਭਾਵਨੀ ਇਕਨਾ ਦਸਵਾਂ ਦਵਾਰ ਦਿਖਾਇਆ। ਭਾਈ ਗੁਰਦੁਆਰੇ ਭਾਵਨਾ ਨਾਲ ਆਉਣਾ। ਅੱਜ ਜਦੋਂ ਭਾਈ ਲਹਿਣਾ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਸ਼ਰਨ ਵਿੱਚ ਆਏ, ਪਹਿਲੇ ਦਿਨ ਭੇਟਾ ਕੀ ਲੈ ਕੇ ਆਏ? ਕਹਿੰਦੇ ਦੋ ਚੀਜ਼ਾਂ ਚੁੱਕੀਆਂ ਹੋਈਆਂ ਨੇ। ਜਦੋਂ ਗੁਰੂ ਚਰਨਾਂ ਵਿੱਚ ਭੇਟਾ ਰੱਖਣ ਲੱਗੇ, ਇੱਕ ਕੱਪੜੇ ਵਿੱਚ ਬੰਨਿਆ ਹੋਇਆ ਵੱਡਾ ਸਾਰਾ ਲੂਣ ਦਾ ਡਲਾ, ਨਮਕ ਦਾ ਡਲਾ। ਅੱਜ ਵੀ ਤੁਸੀਂ ਵੇਖੋਗੇ ਜਿਹਨੂੰ ਸਿੰਧ ਦਾ ਨਮਕ ਕਹਿੰਦੇ ਨੇ, ਸਾਧ ਸੰਗਤ ਵੱਡੇ ਵੱਡੇ ਡਲੇ ਦੇਸੀ ਨਮਕ ਦੇ ਮਿਲਦੇ ਨੇ। ਵੱਡਾ ਨਮਕ ਦਾ ਡਲਾ ਇੱਕ ਕੱਪੜੇ ਵਿੱਚ ਚਾਦਰ 'ਚ ਬੰਨਿਆ ਹੋਇਆ, ਸਿਰ ਤੇ ਚੁੱਕਿਆ ਹੋਇਆ ਡਲਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਭੇਂਟ ਕੀਤਾ।
ਇੱਕ ਪਾਤਸ਼ਾਹ ਦੇ ਚਰਨਾਂ ਵਿੱਚ ਲਿਆ ਕੇ ਦੱਬ ਦੀ ਬਣੀ ਹੋਈ ਸਫ ਉਹ ਚਰਨਾਂ 'ਚ ਭੇਂਟ ਕੀਤੀ। ਦੋਵੇਂ ਚੀਜ਼ਾਂ ਧਰਮਸ਼ਾਲਾ ਵਿੱਚ ਵਰਤੋਂ ਵਿੱਚ ਆਉਣਗੀਆਂ। ਨਮਕ ਲੰਗਰ ਵਿੱਚ ਵਰਤਿਆ ਜਾਣਾ, ਭੋਜਨ ਪ੍ਰਸ਼ਾਦਾ ਬਣਾਉਣ ਲੱਗੇ। ਦੱਬ ਦੀ ਬਣੀ ਹੋਈ ਜਿਹੜੀ ਚਟਾਈ ਹੈ, ਜਿਹਨੂੰ ਸਫ ਕਹਿੰਦੇ ਨੇ, ਉਹ ਸੰਗਤ ਵਿੱਚ ਪੰਗਤ ਵਿੱਚ ਬਹਿਣ ਲੱਗਿਆਂ ਵਰਤਾਏ ਵਰਤੀ ਜਾਏਗੀ। ਜਦੋਂ ਦੋਵੇਂ ਚੀਜ਼ਾਂ ਭੇਂਟ ਕੀਤੀਆਂ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ, ਕਹਿੰਦੇ ਲਹਿਣਿਆ ਭੇਟਾ ਤੇ ਲੈ ਆਇਆ, ਭਾਵ ਦਾ ਪਤਾ ਹੈ? ਹੱਥ ਜੋੜ ਕੇ ਖਲੋ ਗਏ। ਕਹਿੰਦੇ ਭੇਟਾ ਤੇ ਲੈ ਆਇਆ, ਭਾਵ ਦਾ ਪਤਾ ਹੈ? ਹੱਥ ਜੋੜ ਕੇ ਬਚਨ ਕਹੇ, ਮਹਾਰਾਜ ਭਾਵ ਤੁਸੀਂ ਸਮਝਾ ਦਿਓ। ਪਾਤਸ਼ਾਹ ਬੜੇ ਖੁਸ਼ ਹੋਏ। ਲਹਿਣਿਆ ਤੂੰ ਪਹਿਲੇ ਦਿਨ ਹੀ ਪਹਿਲੇ ਉਸ ਪੇਪਰ ਵਿੱਚ ਪਾਸ ਹੋ ਗਿਆ ਜਿੱਥੇ ਸਿੱਖ ਨੇ ਗੁਰੂ ਨੂੰ ਇਹ ਗੱਲ ਕਹਿਣੀ ਹੈ, ਮਹਾਰਾਜ ਆਪ ਸਮਝਾ ਦਿਓ। ਜੇ ਸਿੱਖ ਇਹ ਕਹਿਣ ਲੱਗ ਜਾਏ ਮੈਨੂੰ ਪਤਾ ਹੈ, ਉਹ ਸਿੱਖੀ 'ਚ ਫੇਲ ਹੋ ਜਾਏਗਾ।